ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ, ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਆਹ ਦੇਖੋ ਜੀ, ਕਰੋ ਦਰਸ਼ਨ। ਦੇਖੋ ਪੁਰਾਤਨ ਚੀਜ਼ਾਂ ਤੁਹਾਨੂੰ ਮੈਂ ਇਹ ਦਿਖਾ ਰਹੀ ਹਾਂ। ਇਹ ਚੀਜ਼ਾਂ ਬਹੁਤ ਹੀ ਪੁਰਾਣੀਆਂ ਪੁਰਾਣੀਆਂ ਆਪਣੇ ਬਜ਼ੁਰਗਾਂ ਦੀਆਂ। ਦੇਖੋ, ਇਹਨਾਂ ਦੇ ਉੱਤੇ ਕਲਾਕਾਰੀ ਕੀਤੀ ਹੋਈ ਆ। ਆਹ ਦੇਖੋ, ਮੋਰਨੀ ਦੇ ਡਿਜ਼ਾਈਨ ਪਾਏ ਹੋਏ ਆ। ਆਹ ਦੇਖੋ, ਮੋਰਨੀ ਦੇ ਡਿਜ਼ਾਈਨ ਪਾਏ ਹੋਏ ਆ। ਇੱਥੇ ਕਿਵੇਂ ਇਹਨਾਂ ਦੀ ਸਾਰੀ ਆਪਦੀ ਕਲਾਕਾਰੀ ਕੀਤੀ ਹੋਈ ਆ। ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਹੈਨਾ? ਤੇ ਇਦੋਂ ਗਾਂਹ ਆਹ ਕਿਵੇਂ ਡਿਜ਼ਾਈਨ ਕੀਤਾ ਹੋਇਆ, ਕਿਵੇਂ ਆਹ ਵਾਲਾ ਸਾਰੇ ਦੇ ਵਿੱਚ ਡਿਜ਼ਾਈਨ ਕੀਤਾ ਹੋਇਆ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਪਾ ਕੇ ਕੀਤੇ ਹੋਏ ਆ ਇੱਥੇ। ਆਹ ਦੇਖੋ, ਆਹ ਇੱਥੋਂ ਇਹ ਖੁੱਲਦਾ ਏ, ਖੋਲ੍ਹ ਕੇ ਤੁਸੀਂ ਐਦਾਂ ਇੰਨੀ ਕੁ ਇਹਦੀ ਸਪੇਸ ਆ ਇਹ, ਆਹ ਦੇਖੋ, ਇੰਨੀ ਕੁ ਖੁੱਲਦੀ ਆ, ਠੀਕ ਹੈ। ਫਿਰ ਖੋਲ੍ਹਣ ਤੋਂ ਬਾਅਦ ਇਹ ਆਪਾਂ ਚੀਜ਼ਾਂ ਇਹਦੇ ਵਿੱਚ ਰੱਖ ਸਕਦੇ ਹਾਂ ਤੇ ਫਿਰ ਉਵੇਂ ਫਿਰ ਬੰਦ ਕਰ ਸਕਦੇ ਹਾਂ। ਆਹ ਚੀਜ਼ਾਂ ਇਹਦੀਆਂ ਹੈਗੀਆਂ ਏ। ਤੇ ਆਹ ਦੇਖੋ, ਇੰਨੀ ਕੁ ਇਹਦੀ ਲੈਂਥ ਆ, ਥੱਲੇ ਤੋਂ ਲਾ ਕੇ ਉੱਪਰ ਤੱਕ ਦੇਖ ਸਕਦੇ ਹੋ ਤੁਸੀਂ। ਇੱਥੇ ਇਹਦੇ ਸ਼ੀਸ਼ਾ ਲੱਗਿਆ ਹੁੰਦਾ, ਉਹ ਮਿਸਿੰਗ ਆ, ਕਿਉਂਕਿ ਇੰਨੀ ਪੁਰਾਣੀ ਚੀਜ਼ ਆ, ਥੋੜ੍ਹਾ ਬਹੁਤਾ ਤਾਂ ਫਰਕ ਪੈ ਹੀ ਜਾਂਦਾ ਏ। ਇੱਥੇ ਇਹਦੇ ਸ਼ੀਸ਼ਾ ਲੱਗਿਆ ਹੁੰਦਾ ਏ, ਮਤਲਬ ਕਿ ਉਦੋਂ ਉਹ ਲਾਉਂਦੇ ਸੀਗੇ ਜਿਹੜੇ ਬਣਾਉਂਦੇ ਸੀਗੇ ਨਾ ਮਿਸਤਰੀ, ਕਾਰਪੈਂਟਰ, ਹੈ ਨਾ, ਉਦੋਂ ਉਹ ਚੀਜ਼ ਕਰ ਦਿੰਦੇ ਸੀ, ਕਿਉਂਕਿ ਉਦੋਂ ਪੁਰਾਣੇ ਲੋਕ ਸਾਦੇ ਸੀ, ਸਾਦਾ ਰਹਿਣ ਸਹਿਣ ਸੀਗਾ, ਸਾਦਾ ਹੀ ਉਹਨਾਂ ਦਾ ਖਾਣ ਪਾਣ ਸੀਗਾ। ਤੇ ਉਦੋਂ ਕੋਈ ਜ਼ਿਆਦਾ ਜਿਵੇਂ ਹੁਣ ਇੱਥੇ ਡਰੈਸਿੰਗ ਟੇਬਲ ਐਡੇ ਐਡੇ ਬਣੇ ਹੋਏ ਆ, ਹੈ ਨਾ, ਤੇ ਉੱਦਾਂ ਦਾ ਨਹੀਂ ਸੀ ਚੱਕਰ ਹੁੰਦਾ। ਬੁੜੀਆਂ ਨੇ ਮਾੜਾ ਮੋਟਾ ਜੇ ਲਾਉਂਦੀਆਂ ਸੀ ਕਿਤੇ, ਪੁਰਾਣੇ ਜ਼ਮਾਨੇ 'ਚ ਤਾਂ ਇੰਨਾ ਲਾਉਂਦੀਆਂ ਵੀ ਨਹੀਂ ਸੀ, ਵੰਗਾਂ ਜਿਹੀਆਂ ਪਾ ਲੈਂਦੀਆਂ ਸੀ, ਸੁਰਖੀ ਬਿੰਦੀ ਜਾਂ ਦੂਜੇ ਜਿਹੜੇ ਅਸਲੀ ਗਹਿਣੇ ਸੀ ਉਹਨਾਂ ਨੂੰ ਹੀ ਪਹਿਲ ਦਿੰਦੇ ਸੀਗੇ। ਆਰਟੀਫਿਸ਼ਲ ਚੀਜ਼ਾਂ ਤੋਂ ਤਾਂ ਬਚੇ ਵੇ ਸੀਗੇ, ਹੈ ਨਾ। ਆਹ ਦੇਖੋ, ਇਹਦੀ ਸਾਰੇ ਉੱਪਰੋਂ ਵੀ ਕਿੰਨੀ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਆ। ਆਹ ਦੇਖੋ, ਮੀਨਾਕਾਰੀ ਇਹਦੀ ਕਿੰਨੀ ਸੋਹਣੀ ਕੀਤੀ ਹੋਈ ਆ। ਦੇਖੋ, ਇੱਥੋਂ ਲਾ ਕੇ, ਇੱਥੋਂ ਲਾ ਕੇ, ਇੱਥੋਂ ਲਾ ਕੇ, ਆਹ ਦੇਖੋ, ਇਹ ਦਿਖਾ ਦਿੰਦੇ ਆਪਾਂ ਤੁਹਾਨੂੰ। ਆਹ ਦੇਖੋ, ਕਿੰਨਾ ਸੋਹਣਾ ਉੱਤੇ ਡਿਜ਼ਾਈਨ ਪਾਇਆ ਹੋਇਆ। ਆਹ ਦੇਖੋ, ਹੈ ਨਾ, ਇਦਾਂ ਕਰਕੇ ਇਹਦੀ ਬਾਹਰਲੀ ਦਿੱਖ ਵੀ ਆਪਾਂ ਦਿਖਾ ਦਿੰਦੇ ਤੁਹਾਨੂੰ। ਇੱਧਰੋਂ ਪਲੇਨ ਆ ਇਹ, ਚਲੋ ਇੱਧਰ ਲਾਈਟ ਚਾਨਣ ਨਹੀਂ ਪੈਂਦਾ ਹੈਗਾ ਗਾ, ਇੱਧਰੋਂ ਪਲੇਨ ਆ, ਹੈ ਨਾ। ਦੇਖ ਸਕਦੇ ਆ ਤੁਸੀਂ ਆਪ, ਹੈ ਨਾ, ਇਹ ਚੀਜ਼ਾਂ ਹੁੰਦੀਆਂ ਸੀ ਆਪਣੀਆਂ ਪੁਰਾਤਨ ਪੁਰਾਤਨ ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ। ਆਹ ਇਹ ਦੇਖੋ ਜੀ, ਠੀਕ ਹੈ। ਜੇ ਤੁਹਾਨੂੰ ਇਦਾਂ ਮੇਰਾ ਸਾਰਾ ਇਹ ਉਪਰਾਲਾ ਵਧੀਆ ਲੱਗਦਾ ਹੈ, ਤੁਹਾਨੂੰ ਇਹ ਚੀਜ਼ ਠੀਕ ਲੱਗਦੀ ਹੈ ਵੀ ਆਪਾਂ ਆਪਦੇ ਕਲਚਰ ਨਾਲ ਰਿਲੇਟਡ ਚੀਜ਼ਾਂ ਦੀ ਆਪਾਂ ਵੀਡੀਓ ਬਣਾਉਂਦੇ ਆ, ਪਾਉਂਦੇ ਆ, ਤੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰਿਓ, ਮੇਰੇ ਵੀਡੀਓ ਨੂੰ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰ ਭਰਾਵਾਂ ਨੇ ਮੇਰੀ ਵੀਡੀਓ ਦੇਖਦੇ ਆ, ਉਹਨਾਂ ਦੇ ਬਹੁਤ ਬਹੁਤ ਧੰਨਵਾਦ, ਟਾਈਮ ਕੱਢਦੇ ਆ। ਤੇ ਜਿਹੜੇ ਭੈਣ ਭਰਾਵਾਂ ਨੇ ਮੈਨੂੰ ਮੇਰੀਆਂ ਜ਼ਿਆਦਾ ਵਧੀਆ ਵੀਡੀਓ ਨਹੀਂ ਲੱਗਦੀਆਂ ਹੋਣਗੀਆਂ, ਫਿਰ ਵੀ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ ਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਆ ਦੇਖੋ ਜੀ, ਜੇ ਤੁਹਾਨੂੰ ਲੱਗਿਆ ਉਪਰਾਲਾ ਵਧੀਆ ਤਾਂ ਤੁਹਾਡੀ ਮਿਹਰਬਾਨੀ, ਸ਼ੁਕਰੀਆ। ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।